Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਆਪ ਸਾਰਿਆਂ ਦਾ ਮੇਰੇ ਇਸ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਕਿ ਕਿਹੜੇ ਪਾਠ ਨੂੰ ਕਰਨ ਦੇ ਨਾਲ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਇਹ ਇੱਕ ਬੀਬੀ ਜੀ ਨੇ ਆਪਣੀ ਗੱਲ ਦੱਸੀ ਹੈ, ਉਹਨਾਂ ਦਾ ਐਕਸਪੀਰੀਅੰਸ ਹੈ ਕਿ ਉਹ ਇਹ ਪਾਠ ਕਰਦੇ ਨੇ ਤੇ ਇਹ ਪਾਠ ਕਰਨ ਦੇ ਨਾਲ ਉਹਨਾਂ ਨੂੰ ਅੱਜ ਤੱਕ ਜੋ ਵੀ ਅਰਦਾਸ ਕੀਤੀ ਉਹ ਪੂਰੀ ਹੋ ਗਈ ਹੈ ਤੇ ਸਭ ਕੁਝ ਉਹਨਾਂ ਨੂੰ ਮਿਲ ਗਿਆ ਹੈ। ਮੈਂ ਆਪ ਜੀ ਦੇ ਨਾਲ ਇਸ ਵੀਡੀਓ ਦੇ ਵਿੱਚ ਉਹਨਾਂ ਬੀਬੀ ਜੀ ਦਾ ਐਕਸਪੀਰੀਅੰਸ ਸ਼ੇਅਰ ਕਰਾਂਗੀ ਤੇ ਉਹਨਾਂ ਦੀ ਹੱਡ ਬੀਤੀ ਸ਼ੇਅਰ ਕਰਾਂਗੀ ਕਿ ਕਿਹੜਾ ਪਾਠ ਉਹ ਕਰ ਰਹੇ ਨੇ, ਕਿੰਨੇ ਟਾਈਮ ਤੋਂ ਕਰ ਰਹੇ ਨੇ ਤੇ ਉਹਨਾਂ ਨੂੰ ਇਸ ਪਾਠ ਕਰਨ ਤੇ ਕੀ ਫਲ ਮਿਲਿਆ। ਇਹ ਸਾਰਾ ਕੁਝ ਆਪਾਂ ਆਪ ਜੀਆਂ ਨੂੰ ਇਸ ਵੀਡੀਓ ਦੇ ਰਾਹੀਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਜੀ, ਕਿਉਂਕਿ ਇਸ ਤਰ੍ਹਾਂ ਦੀ ਜਿਹੜੀ ਵੀਡੀਓ ਹੁੰਦੀ ਹੈ ਉਹਦੇ ਨਾਲ ਸਾਡਾ ਭਟਕਦਾ ਹੋਇਆ ਜਿਹੜਾ ਮਨ ਹੈ ਉਹ ਕਈ ਵਾਰ ਰਸਤੇ ਤੇ ਆ ਜਾਂਦਾ ਹੈ। ਸਾਡਾ ਟੁੱਟਿਆ ਹੋਇਆ ਹੌਸਲਾ ਦੁਬਾਰਾ ਫਿਰ ਜੁੜ ਜਾਂਦਾ ਹੈ। ਅਸੀਂ ਮੋਟੀਵੇਟ ਹੁੰਦੇ ਹਾਂ ਇਹੋ ਜਿਹੀ ਵੀਡੀਓ ਵੇਖ ਕੇ। ਤੇ ਜਦੋਂ ਵੀ ਕੋਈ ਆਪਣੇ ਜੀਵਨ ਦਾ ਕੋਈ ਵੀ ਐਕਸਪੀਰੀਅੰਸ ਆਪਾਂ ਦੇ ਨਾਲ ਸ਼ੇਅਰ ਕਰਦਾ ਹੈ, ਉਸ ਦੇ ਨਾਲ ਆਪਾਂ ਨੂੰ ਇੱਕ ਨਿਆ ਰਸਤਾ ਚੁਣਨ ਦਾ ਤਰੀਕਾ ਮਿਲਦਾ ਹੈ ਤੇ ਆਪਾਂ ਨੂੰ ਇੱਕ ਹੌਸਲਾ ਵੀ ਮਿਲਦਾ ਹੈ ਕਿ ਆਪਾਂ ਵੀ ਇਹ ਕਰਕੇ ਵੇਖੀਏ। ਚਲੋ ਜੀ, ਹੁਣ ਬਿਨਾਂ ਦੇਰੀ ਤੋਂ ਆਪਾਂ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਕਈ ਜਣੇ ਕਮੈਂਟ ਕਰਕੇ ਕਹਿੰਦੇ ਨੇ ਕਿ ਆਪਾਂ ਸਵੇਰੇ ਛੇਤੀ ਉੱਠਣ ਦੀ, ਅੰਮ੍ਰਿਤ ਵੇਲੇ ਉੱਠਣ ਦੀ ਬਹੁਤ ਕੋਸ਼ਿਸ਼ ਕਰਦੇ ਹਾਂ, ਪਰ ਸਾਥੋਂ ਉੱਠਿਆ ਨਹੀਂ ਜਾਂਦਾ, ਕਿ ਸਾਡਾ ਜਿਹੜਾ AmritVela ਹੈ ਉਹ ਸੰਭਲ ਨਹੀਂ ਪਾਉਂਦਾ। ਅਸੀਂ ਇਹੋ ਜਿਹਾ ਕੀ ਕਰੀਏ ਕਿ ਜਿਸ ਤੋਂ ਆਪਾਂ AmritVela ਸਾਂਭ ਸਕੀਏ। ਕੁਝ ਇਹ ਵੀ ਕਹਿੰਦੇ ਨੇ ਕਿ ਸਾਡਾ ਮਨ ਨਹੀਂ ਜੁੜਦਾ ਜਦੋਂ ਆਪਾਂ ਪਾਠ ਕਰਦੇ ਹਾਂ, ਸਾਡਾ ਧਿਆਨ ਕਿਧਰੇ ਹੋਰ ਚਲਿਆ ਜਾਂਦਾ ਹੈ ਤੇ ਪਾਠ ਵਿੱਚ ਸਾਡਾ ਮਨ ਨਹੀਂ ਲੱਗਦਾ। ਦੇਖੋ ਜੀ, ਇਹ ਤਾਂ ਸਭ ਦੇ ਨਾਲ ਹੁੰਦਾ ਹੈ ਕਿ ਜਦੋਂ ਵੀ ਆਪਾਂ ਸਵੇਰੇ ਉੱਠਦੇ ਹਾਂ ਤੇ ਆਪਾਂ ਨੂੰ ਇਹ ਐਂ ਲੱਗਦਾ ਹੈ ਕਿ ਚਲੋ ਥੋੜ੍ਹੀ ਦੇਰ ਹੋਰ ਸੋ ਲਈਏ, ਕਿਉਂਕਿ ਦੇਖੋ ਨੀਂਦ ਇੱਕ ਇਹੋ ਜਿਹੀ ਚੀਜ਼ ਹੈ ਜੋ ਆਪਣੇ ਉੱਤੇ ਇੰਨੀ ਹਾਵੀ ਹੋ ਜਾਂਦੀ ਹੈ ਕਿ ਸਾਡਾ ਉੱਠਣ ਨੂੰ ਮਨ ਹੀ ਨਹੀਂ ਕਰਦਾ। ਪਰ ਜਦੋਂ ਵੀ ਆਪਾਂ ਨੇ ਉੱਠਣਾ ਹੈ ਤੇ ਇਹ ਸੋਚ ਕੇ ਉੱਠਣਾ ਹੈ ਕਿ ਨਹੀਂ, ਮੇਰੇ ਗੁਰੂ ਸਾਹਿਬ ਨੇ ਮੈਨੂੰ ਹੁਕਮ ਦਿੱਤਾ ਹੈ ਤੇ ਛੇਤੀ ਉੱਠਣ ਦੀ, ਤੇ ਮੈਂ ਆਪਣੇ ਉੱਠ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣੀ ਹੈ ਕਿ ਮੇਰੇ ਗੁਰੂ ਸਾਹਿਬ ਜੀ ਨੇ ਮੈਨੂੰ ਯਾਦ ਕੀਤਾ ਹੈ ਤੇ ਮੈਂ ਫਟਾਫਟ ਉੱਠ ਕੇ ਆਪਣਾ ਨਹਾ ਧੋ ਕੇ ਪਾਠ ਕਰਨਾ ਹੈ। ਜਦੋਂ ਆਪਾਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਚਿੰਤਾ ਹੁੰਦੀ ਹੈ ਤਾਂ ਆਪਣਾ ਪਾਠ ਕਰਦੇ ਵੇਲੇ ਪਾਠ ਵਿੱਚ ਧਿਆਨ ਨਹੀਂ ਰਹਿੰਦਾ ਤੇ ਇਸ ਦੇ ਨਾਲ ਕੀ ਹੁੰਦਾ ਹੈ ਕਿ ਆਪਾਂ ਡੋਲਦੇ ਹਾਂ, ਫਿਰ ਕਈ ਵਾਰ ਆਪਾਂ ਪਾਠ ਹੀ ਕਰਨਾ ਛੱਡ ਦਿੰਦੇ ਹਾਂ। ਪਰ ਆਪਾਂ ਨੂੰ ਇਹੋ ਜਿਹਾ ਨਹੀਂ ਕਰਨਾ, ਚਾਹੇ ਕੁਝ ਵੀ ਹੋ ਜਾਵੇ ਆਪਾਂ ਨੂੰ ਪਾਠ ਕਰਨਾ ਨਹੀਂ ਛੱਡਣਾ। ਤੇ ਇਹ ਕਦੇ ਨਾ ਸੋਚਿਆ ਕਰੋ ਕਿ ਜੇ ਆਪਾਂ ਪਾਠ ਕਰਦੇ ਹਾਂ ਆਪਣਾ ਧਿਆਨ ਨਹੀਂ ਲੱਗਦਾ ਤੇ ਉਸਦਾ ਆਪਾਂ ਨੂੰ ਫਲ ਨਹੀਂ ਮਿਲਦਾ, ਜਾਂ ਫਿਰ ਜੇ ਆਪਾਂ ਨੂੰ ਪਾਠ ਦੇ ਅਰਥ ਨਹੀਂ ਆਉਂਦੇ ਤਾਂ ਆਪਾਂ ਨੂੰ ਕੋਈ ਫਲ ਨਹੀਂ ਮਿਲਣਾ।
ਫਲ ਤਾਂ ਤੁਹਾਨੂੰ ਫੇਰ ਵੀ ਗੁਰੂ ਸਾਹਿਬ ਮਹਾਰਾਜ ਨੇ ਦੇਣਾ ਹੀ ਹੈ, ਕਿਉਂਕਿ ਗੁਰੂ ਸਾਹਿਬਾਨ ਜਾਣੀ ਜਾਣ ਨੇ ਕਿ ਤੁਸੀਂ ਸਵੇਰੇ ਉੱਠਦੇ ਹੋ, ਊਧਮ ਕਰਦੇ ਹੋ, ਕੋਸ਼ਿਸ਼ ਕਰਦੇ ਹੋ ਤੇ ਉੱਠ ਕੇ ਇਸ਼ਨਾਨ ਕਰਕੇ ਪਾਠ ਕਰਦੇ ਹੋ, ਕਿ ਤੁਸੀਂ ਕੋਸ਼ਿਸ਼ ਕਰ ਰਹੇ ਹੋ ਗੁਰੂ ਸਾਹਿਬਾਨਾਂ ਦੇ ਚਰਨਾਂ ਵਿੱਚ ਲੱਗਣ ਦੀ ਸੱਚੇ ਦਿਲ ਤੋਂ, ਤਾਂ ਪਰਮਾਤਮਾ ਨੇ ਕਿਰਪਾ ਆਪਣੇ ਆਪ ਹੀ ਕਰ ਦੇਣੀ ਹੈ। ਤਾਂ ਫਿਰ ਇੱਕ ਦਿਨ ਇਹੋ ਜਿਹਾ ਆ ਜਾਂਦਾ ਹੈ ਕਿ ਜਦੋਂ ਫਿਰ ਆਪਾਂ ਪਾਠ ਕੀਤੇ ਬਿਨਾਂ ਰਹਿ ਹੀ ਨਹੀਂ ਪਾਉਂਦੇ। ਜਿਵੇਂ ਆਪਾਂ ਰੋਟੀ ਖਾਧੇ ਬਿਨਾਂ ਨਹੀਂ ਰਹਿ ਸਕਦੇ, ਪਾਣੀ ਪੀਤੇ ਬਿਨਾਂ ਨਹੀਂ ਰਹਿ ਸਕਦੇ, ਉਸੇ ਤਰ੍ਹਾਂ ਫਿਰ ਆਪਣਾ ਇੱਕ ਜ਼ਿੰਦਗੀ ਦੀ ਰੂਟੀਨ ਬਣ ਜਾਂਦੀ ਹੈ ਤੇ ਇੱਕ ਖੁਰਾਕ ਬਣ ਜਾਂਦੀ ਹੈ ਆਪਣੇ ਪਾਠ। ਪਾਠ ਕਰੇ ਬਿਨਾਂ ਫਿਰ ਆਪਣੇ ਕੋਲੋਂ ਰਹਿ ਹੀ ਨਹੀਂ ਹੁੰਦਾ। ਹੁਣ ਉਹ ਬੀਬੀ ਜੀ ਕਹਿੰਦੇ ਨੇ ਕਿ ਉਹਨਾਂ ਨੇ ਪਹਿਲਾਂ ਕਦੇ ਵੀ ਕੁਆਰੇ ਹੁੰਦਿਆਂ ਪਾਠ ਨਹੀਂ ਕੀਤਾ ਸੀ, ਪਰ ਹੁਣ ਉਹ 4 ਸਾਲਾਂ ਤੋਂ ਪਾਠ ਕਰਦੇ ਹਾਂ ਤੇ ਇਸ ਪਾਠ ਕਰਨ ਦੇ ਨਾਲ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਬਦਲਾਵ ਆ ਚੁੱਕੇ ਨੇ। ਕਹਿੰਦੇ ਇੰਨੇ ਬਦਲਾਵ ਆ ਗਏ ਨੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜੋ ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ। ਕਹਿੰਦੇ ਉਹਨਾਂ ਨੇ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਵੇਖੀ ਸੀ ਕਿ ਕਹਿੰਦੇ ਹੁਣ ਅੱਜ ਜੋ ਕੁਝ ਵੀ ਹੈ, ਜਿੰਨਾ ਵੀ ਹੈ, ਉਹਨਾਂ ਨੂੰ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਮਿਲਿਆ ਹੈ। ਕਹਿੰਦੇ ਜੋ ਵੀ ਆਪਾਂ ਹੁਣ ਸੋਚਦੇ ਹਾਂ ਕਿ ਸਾਡਾ ਇਹ ਕਾਰਜ ਸਿਰੇ ਚੜ੍ਹ ਜਾਵੇ ਜਾਂ ਇਹ ਕੰਮ ਹੋ ਜਾਵੇ, ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਚਾਹੇ ਉਹ ਕੰਮ ਉਹਨਾਂ ਦਾ 1 ਮਹੀਨੇ ਵਿੱਚ ਹੋਵੇ, 2 ਮਹੀਨੇ ਵਿੱਚ ਹੋਵੇ ਜਾਂ ਫਿਰ 6 ਮਹੀਨਿਆਂ ਵਿੱਚ ਹੋਵੇ, ਪਰ ਹੁੰਦਾ ਜ਼ਰੂਰ ਏ। ਕਹਿੰਦੇ ਪਰਮਾਤਮਾ ਨੇ ਸਾਨੂੰ ਕਦੇ ਨਿਰਾਸ਼ ਨਹੀਂ ਕੀਤਾ। ਫਿਰ ਤੁਸੀਂ ਵੀ ਹਿੰਮਤ ਨਾ ਹਾਰਿਆ ਕਰੋ, ਹੌਸਲਾ ਰੱਖਿਆ ਕਰੋ, ਤੁਸੀਂ ਵੀ ਕੋਸ਼ਿਸ਼ ਕਰਦੇ ਰਹੋ, ਪਾਠ ਕਰਦੇ ਰਹੋ ਤੇ ਚਾਹੇ ਤੁਹਾਡਾ ਮਨ ਨਾ ਵੀ ਲੱਗੇ ਫੇਰ ਵੀ ਪਾਠ ਕਰੋ। ਇੱਕ ਨਾ ਇੱਕ ਦਿਨ ਇਹੋ ਜਿਹਾ ਆਵੇਗਾ ਜਦੋਂ ਤੁਹਾਡਾ ਮਨ ਵੀ ਟਿਕੇਗਾ ਤੇ ਪਾਠ ਵਿੱਚ ਲੱਗਣਾ ਵੀ ਸ਼ੁਰੂ ਹੋ ਜਾਵੇਗਾ। ਉਹ ਬੀਬੀ ਜੀ ਕਹਿੰਦੇ ਕਿ ਮੇਰਾ ਵੀ ਮਨ ਪਾਠ ਵਿੱਚ ਨਹੀਂ ਲੱਗਦਾ ਸੀ, ਮੇਰਾ ਵੀ ਮਨ ਭਟਕਦਾ ਸੀ ਤੇ ਪਾਠ ਕਰਨ ਵੇਲੇ ਮੈਨੂੰ ਨੀਂਦ ਵੀ ਆ ਜਾਂਦੀ ਸੀ, ਉਬਾਸੀਆਂ ਵੀ ਆਉਂਦੀਆਂ ਸੀ ਤੇ ਦਿਮਾਗ ਕਿਧਰੇ ਹੋਰ ਚਲਿਆ ਜਾਂਦਾ ਸੀ, ਪਰ ਉਹਨਾਂ ਨੇ ਪਾਠ ਕਰਨਾ ਬੰਦ ਨਹੀਂ ਕੀਤਾ। ਫਿਰ ਪਰਮਾਤਮਾ ਦੀ ਇਹੋ ਜਿਹੀ ਕਿਰਪਾ ਹੁੰਦੀ ਹੈ ਕਿ ਜੋ ਵੀ ਸਾਡੇ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਂਦੀਆਂ ਨੇ, ਪ੍ਰੋਬਲਮਸ ਆਉਂਦੀਆਂ ਨੇ, ਉਹਨਾਂ ਦਾ ਹੱਲ ਕਰਨਾ ਪਰਮਾਤਮਾ ਸ਼ੁਰੂ ਕਰ ਦਿੰਦੇ ਨੇ। ਹੁਣ ਜੇ ਆਪਾਂ ਗੱਲ ਕਰਦੇ ਹਾਂ ਕਿ ਉਹ ਬੀਬੀ ਜੀ ਕਿਹੜਾ-ਕਿਹੜਾ ਪਾਠ ਕਰਦੇ ਨੇ, ਕਿੰਨਾ ਕਰਦੇ ਨੇ, ਕਿਸ ਵੇਲੇ ਕਰਦੇ ਨੇ। ਕਹਿੰਦੇ ਮੈਂ ਪਾਠ AmritVela ਕਰਦੀ ਹਾਂ, ਸ਼ਾਮ ਦਾ ਜਿਹੜਾ ਪਾਠ ਹੈ ਰਹਿਰਾਸ ਸਾਹਿਬ ਜੀ ਦਾ, ਉਹ ਕਦੇ-ਕਦੇ ਹੀ ਕਰਦੇ ਨੇ। ਕਹਿੰਦੇ ਜਦੋਂ ਮੈਨੂੰ ਟਾਈਮ ਮਿਲ ਜਾਵੇ ਜਾਂ ਮੈਂ ਫ੍ਰੀ ਹਾਂ, ਕੋਈ ਕੰਮ ਨਹੀਂ ਹੈ, ਤਾਂ ਮੈਂ ਜ਼ਰੂਰ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੀ ਹਾਂ। ਜਾਂ ਫਿਰ ਬਹੁਤ ਹੀ ਜ਼ਿਆਦਾ ਮਨ ਕਰੇ ਕਿ ਅੱਜ ਰਹਿਰਾਸ ਸਾਹਿਬ ਜੀ ਦਾ ਪਾਠ ਵੀ ਕਰਨਾ ਹੈ, ਤਾਂ ਉਸ ਦਿਨ ਜ਼ਰੂਰ ਕਰਦੀ ਹਾਂ।
ਇੱਕ ਗੱਲ ਤੁਸੀਂ ਧਿਆਨ ਰੱਖਿਓ, ਜੇ ਤੁਹਾਡਾ ਕਿਸੇ ਵੀ ਟਾਈਮ, ਦਿਨ ਦੇ ਟਾਈਮ, ਸਵੇਰ ਵੇਲੇ ਜਾਂ ਫਿਰ ਆਥਣ ਵੇਲੇ ਮਨ ਕਰੇ ਨਾ ਕਿ ਅੱਜ ਮੈਂ ਪਾਠ ਕਰਨਾ ਹੈ, ਕਿ ਮੇਰਾ ਬਹੁਤ ਹੀ ਦਿਲ ਕਰ ਰਿਹਾ ਹੈ ਕਿ ਮੈਂ ਹੁਣੇ ਹੀ ਪਾਠ ਕਰਨ ਬੈਠਾਂ, ਕੋਸ਼ਿਸ਼ ਕਰਿਆ ਕਰੋ ਜੀ, ਚਾਹੇ ਕਿੰਨਾ ਵੀ ਕੰਮ ਹੋਵੇ, ਤੁਹਾਨੂੰ ਕੰਮ ਵੀ ਛੱਡਣਾ ਪਵੇ ਤਾਂ ਉਸੇ ਵੇਲੇ ਕੰਮ ਛੱਡ ਕੇ ਉਹ ਪਾਠ ਜ਼ਰੂਰ ਕਰਿਆ ਕਰੋ। ਉਸ ਟਾਈਮ ਗੁਰੂ ਸਾਹਿਬਾਨ ਵੱਲੋਂ ਆਪਾਂ ਨੂੰ ਇੱਕ ਪੁਕਾਰ ਆ ਰਹੀ ਹੁੰਦੀ ਹੈ ਕਿ ਤੂੰ ਪਾਠ ਕਰ। ਜਦੋਂ ਵੀ ਤੁਹਾਡਾ ਮਨ ਕਰਦਾ ਪਾਠ ਕਰਨ ਨੂੰ ਤੇ ਤੁਸੀਂ ਉਸੇ ਵੇਲੇ ਕੰਮ ਛੱਡ ਕੇ ਪਾਠ ਕਰਦੇ ਹੋ ਨਾ, ਤਾਂ ਉਸ ਪਾਠ ਕੀਤੇ ਦੀ ਹਾਜ਼ਰੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਜ਼ਰੂਰ ਲੱਗਦੀ ਹੈ ਜੀ। ਉਸ ਪਾਠ ਦਾ ਆਪਾਂ ਨੂੰ ਬਹੁਤ ਹੀ ਜ਼ਿਆਦਾ ਫਲ ਮਿਲਦਾ ਹੈ, ਕਿਉਂਕਿ ਉਸ ਵੇਲੇ ਆਪਾਂ ਨੂੰ ਗੁਰੂ ਸਾਹਿਬਾਨ ਪੁਕਾਰ ਰਹੇ ਹੁੰਦੇ ਨੇ ਤੇ ਆਪਣਾ ਇੱਕ ਦਿਲ ਵਿੱਚ ਖਿੱਚ ਪੈ ਰਹੀ ਹੁੰਦੀ ਹੈ ਕਿ ਮੈਂ ਪਾਠ ਕਰਾਂ। ਕਹਿੰਦੇ ਮੇਰੇ ਨਾਲ ਹੁਣ ਵੀ ਕਈ ਵਾਰ ਇਹੋ ਜਿਹਾ ਹੁੰਦਾ ਹੈ ਕਿ ਰਹਿਰਾਸ ਦੇ ਵੇਲੇ ਮੇਰਾ ਕਦੇ ਮਨ ਕਰਦਾ ਹੈ ਜਾਂ ਦਿਨ ਵਿੱਚ ਕਦੇ ਵੀ ਮੇਰਾ ਮਨ ਕਰਦਾ ਹੈ ਕਿ ਮੈਂ ਪਾਠ ਕਰਾਂ, ਤਾਂ ਫਿਰ ਮੈਂ ਆਪਣਾ ਕੰਮ ਅੱਗੇ ਪਿੱਛੇ ਕਰਕੇ ਉਹ ਪਾਠ ਜ਼ਰੂਰ ਕਰ ਲੈਂਦੀ ਹਾਂ। ਤੇ ਕਹਿੰਦੇ ਅੰਮ੍ਰਿਤ ਵੇਲੇ ਉਹ ਜਿਹੜਾ ਪਾਠ ਕਰਦੇ ਨੇ, ਉਹ ਕਰਦੇ ਨੇ ਜਪਜੀ ਸਾਹਿਬ, ਚੌਪਈ ਸਾਹਿਬ ਤੇ ਸੁਖਮਨੀ ਸਾਹਿਬ ਜੀ ਦਾ। ਕਹਿੰਦੇ ਪਹਿਲਾਂ ਮੈਂ ਮੂਲ ਮੰਤਰ ਸਾਹਿਬ ਦਾ ਪਾਠ ਕਰਦੀ ਹਾਂ, ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਜੀ ਦਾ ਇੱਕ ਸ਼ਬਦ ਆਉਂਦਾ ਹੈ, ਫਿਰ ਉਹ ਕਰਦੀ ਹਾਂ। ਉਸ ਤੋਂ ਬਾਅਦ ਜਪਜੀ ਸਾਹਿਬ ਜੀ ਦਾ ਪਾਠ ਕਰਦੀ ਹਾਂ, ਫਿਰ ਚੌਪਈ ਸਾਹਿਬ ਜੀ ਦਾ ਪਾਠ ਕਰਦੀ ਹਾਂ ਤੇ ਫਿਰ ਲਾਸਟ ਵਿੱਚ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੀ ਹਾਂ। ਵੈਸੇ ਤਾਂ ਕਈ ਲੋਕ ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ ਪਾਠ ਹੀ ਕਰਨਾ ਚਾਹੀਦਾ ਹੈ। ਹਾਂਜੀ, ਕਰਨਾ ਵੀ ਚਾਹੀਦਾ ਹੈ, ਕਿਉਂਕਿ ਸਾਡੇ ਗੁਰਾਂ ਵੱਲੋਂ ਸਾਨੂੰ ਇਹ ਹੁਕਮ ਹੈ ਕਿ ਅੰਮ੍ਰਿਤ ਵੇਲੇ ਪੰਜਾਂ ਬਾਣੀਆਂ ਦਾ ਪਾਠ ਕਰਨਾ ਚਾਹੀਦਾ ਹੈ। ਪੰਜ ਬਾਣੀਆਂ ਅੰਮ੍ਰਿਤ ਵੇਲੇ ਸਾਡੇ ਲਈ ਬਹੁਤ ਜ਼ਰੂਰੀ ਨੇ। ਹੁਣ ਜਿਵੇਂ ਜਾਪ ਸਾਹਿਬ ਜੀ ਦਾ ਪਾਠ ਕਰਨਾ ਥੋੜ੍ਹਾ ਜਿਹਾ ਔਖਾ ਲੱਗਦਾ ਹੈ, ਥੋੜ੍ਹਾ ਜਿਹਾ ਔਖਾ ਹੁੰਦਾ ਹੈ ਜਾਪ ਸਾਹਿਬ ਜੀ ਦਾ ਪਾਠ, ਫਿਰ ਤੁਸੀਂ ਜਪਜੀ ਸਾਹਿਬ, ਚੌਪਈ ਸਾਹਿਬ ਤੇ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਸਕਦੇ ਹੋ। ਜੇ ਆਪਾਂ ਕਹੀਏ ਇਕੱਲਾ ਜਪਜੀ ਸਾਹਿਬ ਜੀ ਦਾ ਪਾਠ ਵੀ ਆਪਾਂ ਕਰੀਏ ਨਾ, ਤਾਂ ਵੀ ਆਪਾਂ ਨੂੰ ਬਹੁਤ ਹੀ ਫਲ ਮਿਲਦਾ ਹੈ, ਤਾਂ ਵੀ ਆਪਣੀ ਸਾਰੀਆਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ ਨੇ। ਪਰਮਾਤਮਾ ਆਪਣੀ ਉਹ ਸਾਰੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ ਜੋ ਸਾਨੂੰ ਚਾਹੀਦੀਆਂ ਹੁੰਦੀਆਂ ਨੇ। ਜਪਜੀ ਸਾਹਿਬ ਵਿੱਚ ਵੀ ਇੰਨੀ ਜ਼ਿਆਦਾ ਸ਼ਕਤੀ ਹੈ ਤੇ ਜਪਜੀ ਸਾਹਿਬ ਜੀ ਦੇ ਨਾਲ ਤੁਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਵੀ ਕਰ ਸਕਦੇ ਹੋ। ਉਹ ਵੀ ਸਾਡੇ ਸੁੱਖਾਂ ਦੀ ਇੱਕ ਮਣੀ ਹੈ ਤੇ ਸੁੱਖ ਹੀ ਪ੍ਰਾਪਤ ਹੋਣਗੇ ਅਗਰ ਤੁਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਵੀ ਨਾਲ ਨਾਲ ਕਰੋਗੇ। ਹੁਣ ਉਹ ਬੀਬੀ ਜੀ ਦੱਸਦੇ ਨੇ ਕਿ ਮੈਂ ਕਿੰਨੇ ਵਜੇ ਉੱਠ ਕੇ ਪਾਠ ਕਰਦੀ ਹਾਂ। ਉਹ ਕਹਿੰਦੇ ਮੈਂ 1:15 ਜਾਂ 1:30 ਵਜੇ ਉੱਠ ਕੇ ਨਹਾ ਕੇ ਪਾਠ ਸ਼ੁਰੂ ਕਰ ਦਿੰਦੀ ਹਾਂ। ਕਹਿੰਦੇ ਫਿਰ 3:45 ਜਾਂ 4 ਵਜੇ ਤੱਕ ਸਮਾਪਤੀ ਹੋ ਜਾਂਦੀ ਏ। ਉਸ ਤੋਂ ਬਾਅਦ ਕਹਿੰਦੇ ਫਿਰ ਘਰ ਦੇ ਕੰਮ ਹੁੰਦੇ ਨੇ, ਜਿਹੜੇ ਰੂਟੀਨ ਹੁੰਦੀ ਹੈ ਉਹ ਹੁੰਦੇ ਨੇ। ਹੁਣ ਆਪਾਂ ਗੱਲ ਕਰਾਂਗੇ ਕਿ ਉਹਨਾਂ ਬੀਬੀ ਜੀ ਨੂੰ ਕਿਹੜਾ ਪਾਠ ਕਰਨ ਦੇ ਨਾਲ ਕੀ ਫਲ ਮਿਲਿਆ।
ਜਿਹੜਾ ਸੁਖਮਨੀ ਸਾਹਿਬ ਦਾ ਪਾਠ ਹੈ ਜੀ, ਜੇ ਤੁਸੀਂ ਹਰ ਰੋਜ਼ ਸੁਖਮਨੀ ਸਾਹਿਬ ਜੀ ਦਾ ਇੱਕ ਪਾਠ ਕਰੋਗੇ ਨਾ, ਤਾਂ ਤੁਸੀਂ ਯਕੀਨ ਨਹੀਂ ਕਰਨਾ ਕਿ ਤੁਸੀਂ ਜੋ ਸੋਚੋਗੇ ਨਾ, ਉਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਪੂਰਾ ਹੋ ਜਾਵੇਗਾ। ਜੋ ਵੀ ਤੁਹਾਡੀ ਮਨ ਦੀ ਕਾਮਨਾ ਹੋਵੇਗੀ, ਇੱਛਾ ਹੋਵੇਗੀ ਤੇ ਤੁਹਾਨੂੰ ਜੋ ਵੀ ਚਾਹੀਦਾ ਹੋਵੇਗਾ ਆਪਣੀ ਜ਼ਿੰਦਗੀ ਦੇ ਵਿੱਚ, ਉਹ ਪਰਮਾਤਮਾ ਜ਼ਰੂਰ ਪੂਰਾ ਕਰਨਗੇ। ਜਿਹੜਾ ਤੁਸੀਂ ਕਾਰਜ ਸੋਚੋਗੇ, ਉਹੀ ਤੁਹਾਡਾ ਕਾਰਜ ਬਣਨਾ ਸ਼ੁਰੂ ਹੋ ਜੂ। ਪਰ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਓ ਕਿ ਜਦੋਂ ਵੀ ਆਪਾਂ ਪਾਠ ਕਰਦੇ ਹਾਂ ਜੀ, ਤੇ ਆਪਣੇ ਉੱਤੇ ਪਰਮਾਤਮਾ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ। ਕਦੇ ਕਿਸੇ ਦਾ ਗਲਤ ਨਾ ਸੋਚੋ, ਕਦੇ ਕਿਸੇ ਦਾ ਹੱਕ ਮਾਰਨ ਦਾ ਨਾ ਸੋਚੋ, ਕਦੇ ਕਿਸੇ ਦੀ ਪਿੱਠ ਤੇ ਵਾਰ ਨਾ ਕਰੋ, ਕਿਉਂਕਿ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ ਕਿ ਤੂੰ ਕਿਸੇ ਦਾ ਮਾੜਾ ਨਾ ਕਰ, ਤੇਰਾ ਮਾੜਾ ਮੈਂ ਹੋਣ ਨਹੀਂ ਦਿੰਦਾ। ਅੱਛਾ, ਕਈ ਵਾਰ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਵੀ ਹੁੰਦਾ ਹੈ ਕਿ ਆਪਾਂ ਪਾਠ ਕਰਦੇ ਹਾਂ ਪਰ ਫਿਰ ਕਸ਼ਟ ਫੇਰ ਵੀ ਆਉਂਦੇ ਆ। ਦੇਖੋ ਜੀ, ਕਸ਼ਟ ਤਾਂ ਆਉਣਗੇ, ਕਿਉਂਕਿ ਗੁਰਬਾਣੀ ਦੇ ਵਿੱਚ ਕਿੱਥੇ ਵੀ ਇਹ ਨਹੀਂ ਲਿਖਿਆ ਕਿ ਜੇ ਤੁਸੀਂ ਪਾਠ ਕਰੋਗੇ ਤਾਂ ਕਸ਼ਟ ਨਹੀਂ ਆਉਣਗੇ। ਕਸ਼ਟ ਤਾਂ ਆਉਣਗੇ ਜੀ, ਪਰ ਉਹਨਾਂ ਕਸ਼ਟਾਂ ਨੂੰ ਝੱਲਣ ਦੀ ਤਾਕਤ ਤੇ ਉਹਨਾਂ ਕਸ਼ਟਾਂ ਵਿੱਚੋਂ ਕੱਢਣ ਦੀ ਕਿਰਪਾ ਉਹ ਪਰਮਾਤਮਾ ਨੇ ਹੀ ਕਰਨੀ ਹੈ। ਉਹ ਕਸ਼ਟ ਕਦ ਆਉਂਦੇ ਨੇ ਤੇ ਕਦ ਚਲੇ ਜਾਂਦੇ ਨੇ, ਆਪਾਂ ਨੂੰ ਪਤਾ ਹੀ ਨਹੀਂ ਚੱਲਦਾ। ਤੇ ਉਹਨਾਂ ਮੁਸ਼ਕਿਲ ਟਾਈਮ ਵਿੱਚ ਵੀ ਜਿਹੜੇ ਆਪਣੇ ਹੌਸਲੇ ਹੁੰਦੇ ਹਾਂ, ਉਹ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ। ਆਪਾਂ ਹਮੇਸ਼ਾ ਬੁਲੰਦ ਹੌਸਲਿਆਂ 'ਚ ਰਹਿੰਦੇ ਹਾਂ ਕਿ ਜੋ ਵੀ ਹੋ ਜੇ ਆਪਾਂ ਹਾਰਾਂਗੇ ਨਹੀਂ, ਆਪਾਂ ਡਟੇ ਰਹਿੰਦੇ ਹਾਂ। ਇਹ ਸਾਰਾ ਕੁਝ ਗੁਰਬਾਣੀ ਪਾਠ ਪੜ੍ਹਨ ਦੇ ਨਾਲ ਹੀ ਹੁੰਦਾ ਹੈ ਜੀ, ਕਿ ਆਪਣਾ ਮਨ ਇੰਨਾ ਜ਼ਿਆਦਾ ਮਜ਼ਬੂਤ ਹੋ ਜਾਂਦਾ ਹੈ ਕਿ ਆਪਾਂ ਮੁਸੀਬਤਾਂ ਦੇ ਵਿੱਚ ਵੀ ਫਿਰ ਡੋਲਦੇ ਨਹੀਂ, ਫਿਰ ਆਪਾਂ ਕਿਸੇ ਵੀ ਪ੍ਰਕਾਰ ਦੇ ਕਸ਼ਟ ਤੋਂ ਵੀ ਨਹੀਂ ਘਬਰਾਉਂਦੇ। ਇੰਨੀ ਕਿਰਪਾ ਹੁੰਦੀ ਹੈ ਗੁਰੂ ਸਾਹਿਬਾਨਾਂ ਦੀ। ਬਾਕੀ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਸੁੱਖ ਤੇ ਦੁੱਖ। ਸੁੱਖ ਵੀ ਆਉਣਾ ਹੈ ਜੀ ਤੇ ਦੁੱਖ ਵੀ ਆਉਣਾ ਹੈ। ਤੇ ਇਹ ਚੀਜ਼ਾਂ ਥੋੜ੍ਹਾ ਧਿਆਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰੋ ਤੇ ਬਾਕੀ ਕਦੇ ਕਿਸੇ ਦਾ ਬੁਰਾ ਨਾ ਕਰੋ, ਬੁਰਾ ਨਾ ਸੋਚੋ। ਹਾਂ, ਆਪਾਂ ਆਪਣਾ ਚੰਗਾ ਸੋਚੋ, ਆਪਣੇ ਬੱਚਿਆਂ ਦਾ ਚੰਗਾ ਸੋਚੋ ਤੇ ਆਪਣੇ ਘਰ-ਬਾਰ ਦੇ ਲਈ ਚੰਗਾ ਸੋਚੋ ਤੇ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਦੇ ਰਹੋ ਤੇ ਪਰਮਾਤਮਾ ਦੀ ਇੰਨੀ ਕਿਰਪਾ ਹੋ ਜਾਂਦੀ ਹੈ ਕਿ ਫਿਰ ਜੋ ਤੁਸੀਂ ਸੋਚਦੇ ਹੋ ਨਾ, ਉਹੀ ਪਾਉਂਦੇ ਹੋ। ਤੇ ਇਸ ਤਰ੍ਹਾਂ ਉਹ ਬੀਬੀ ਜੀ ਕਹਿੰਦੇ ਨੇ ਕਿ ਉਹ ਜਦੋਂ ਤੋਂ ਪਾਠ ਕਰਨਾ ਉਹਨਾਂ ਨੇ ਸ਼ੁਰੂ ਕੀਤਾ ਹੈ 4 ਸਾਲਾਂ ਤੋਂ, ਉਹਨਾਂ ਦਾ ਹਰ ਇੱਕ ਕੰਮ ਜੋ ਨਹੀਂ ਹੁੰਦਾ ਸੀ ਉਹ ਵੀ ਹੋਣਾ ਸ਼ੁਰੂ ਹੋ ਗਿਆ ਹੈ ਤੇ ਉਹਨਾਂ ਦੀ ਜੋ ਗਰੀਬੀ ਸੀ ਉਹ ਵੀ ਸਾਰੀ ਕੱਟੀ ਗਈ ਹੈ ਤੇ ਉਹਨਾਂ ਦਾ ਮਨ ਜੋ ਹੈ ਉਹ ਪਾਠ ਵਿੱਚ ਲੱਗਣਾ ਸ਼ੁਰੂ ਹੋ ਗਿਆ ਹੈ। ਤਾਂ ਤੁਸੀਂ ਵੀ ਜੀ ਪਾਠ ਕਰਿਆ ਕਰੋ, ਮਨ ਲਗਾ ਕੇ ਕਰਿਆ ਕਰੋ। ਜੇ ਹਲੇ ਤੁਹਾਡਾ ਮਨ ਨਹੀਂ ਵੀ ਜੁੜਦਾ ਤੇ ਹੌਲੇ-ਹੌਲੇ ਜੁੜਨਾ ਸ਼ੁਰੂ ਹੋ ਜਾਵੇਗਾ। ਤੇ ਮਨ ਵਿੱਚ ਇਹ ਵੀ ਨਾ ਰੱਖਿਆ ਕਰੋ ਕਿ ਮੈਂ ਇਹ ਚੀਜ਼ ਸੋਚੀ ਹੋਈ ਹੈ, ਪਤਾ ਨਹੀਂ ਪੂਰੀ ਹੋਵੇਗੀ ਜਾਂ ਨਹੀਂ। ਇਹ ਸਭ ਕੁਝ ਪਰਮਾਤਮਾ ਦੇ ਹੱਥ ਡੋਰੀ ਹੈ ਉਹਨਾਂ ਤੇ ਛੱਡ ਦਿਓ, ਉਹ ਸਭ ਕੁਝ ਸੁਣਦੇ ਨੇ, ਅਰਦਾਸ ਵੀ ਸੁਣਦੇ ਨੇ ਤੇ ਆਪਣਾ ਮਨ ਡੋਲਣ ਵੀ ਨਹੀਂ ਦਿੰਦੇ। ਤੇ ਇਸੇ ਤਰ੍ਹਾਂ ਜੀ ਜੇ ਆਪਾਂ ਪਾਠ ਕਰਦੇ ਰਹੀਏ ਮਨ ਲਗਾ ਕੇ, ਤੇ ਆਪਣੀ ਵੀ ਅਰਦਾਸਾਂ ਜ਼ਰੂਰ ਪੂਰੀ ਹੋ ਜਾਣਗੀਆਂ। ਉਮੀਦ ਕਰਦੀ ਹਾਂ ਅੱਜ ਦੀ ਇਹ ਵੀਡੀਓ ਆਪ ਜੀਆਂ ਨੂੰ ਪਸੰਦ ਆਈ ਹੋਵੇਗੀ। ਪਸੰਦ ਆਈ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ। ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।